ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Rakkarsaab Vlogs Desi Travel Diaries ਦੇ ਉੱਤੇ ਇੱਕ ਵਾਰ ਫਿਰ ਤੋਂ। ਲੋ ਵੀ, ਅੱਜ ਆਪਾਂ ਚੱਲੇ ਆਂ ਬੱਚਿਆਂ ਦੇ ਨਾਲ ਘੁੰਮਣ ਤੇ ਤੁਹਾਨੂੰ ਵੀ ਨਾਲ ਘੁਮਾਉਂਦੇ ਆਂ। ਤੇ ਆਪਾਂ ਚੱਲੇ ਆਂ ਡਾਊਨ ਹਿੱਲ ਕਾਰਟਿੰਗ। ਪਹਿਲਾਂ ਆਏ ਸੀ ਆਪਾਂ ਚੈਸਟਮੇਅਰ, ਇਹ ਹੈਗਾ ਚੈਸਟਮੇਅਰ। ਤੇ ਆਪਾਂ ਕਰਨੀ ਸੀ ਕਾਰ ਵਾਸ਼ ਉਰੇ ਤੋਂ, ਤੇ ਪਹਿਲਾਂ ਕਾਰ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਨੇ ਦੋ ਤਿੰਨ ਕੰਮ ਹੋਰ ਕਰਨੇ ਆ ਸਿਟੀ ਦੇ ਵਿੱਚ। ਤੇ ਉਹ ਸਾਰਾ ਕੁਝ ਡਨ ਹੋਣ ਤੋਂ ਬਾਅਦ ਆਪਾਂ ਜਾਵਾਂਗੇ 4:30, 5 ਵਜੇ ਸ਼ਾਮ ਨੂੰ। ਤੇ ਉੱਥੇ ਜਾਵਾਂਗੇ ਤੇ ਤੁਹਾਨੂੰ ਦੱਸਾਂਗੇ ਪ੍ਰੋਸੈਸ ਕੀ ਹੈਗਾ ਤੇ ਕਿੱਦਾਂ ਟਿਕਟਸ ਬਾਏ ਕਰਨੀਆਂ ਹੁੰਦੀਆਂ ਨੇ, ਕਿੱਦਾਂ ਹੈਗੀਆਂ ਨੇ, ਤੇ ਉਹ ਸਾਰਾ ਕੁਝ ਤੁਹਾਨੂੰ ਇਸ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਲੋ ਜੀ, ਆਪਾਂ ਪਹੁੰਚ ਗਏ ਸੀ ਕਾਰ ਵਾਸ਼ ਦੇ ਉੱਤੇ। ਉਰੇ ਆਪਾਂ ਕਰਾਂਗੇ ਸੈਲਫ ਕਾਰ ਵਾਸ਼, ਕਿਉਂਕਿ ਕੈਨੇਡਾ ਦੇ ਵਿੱਚ ਮੋਸਟਲੀ ਸੈਲਫ ਹੀ ਹੁੰਦੀ ਆ। ਤੇ ਕਾਰ ਵਾਸ਼ ਕਰਨ ਤੋਂ ਬਾਅਦ ਦੇਖੋ ਉਰੇ ਕਿੰਨੀ ਪੈਡੈਸਟਰੀਅਨ ਦੀ ਰਿਸਪੈਕਟ ਕੀਤੀ ਜਾਂਦੀ ਆ। ਦੇਖਿਆ, ਵੇਟ ਕਰਨੀ ਪੈਂਦੀ, ਜਦ ਤੱਕ ਇਹ ਕ੍ਰਾਸ ਨਹੀਂ ਕਰਦੀ ਉਦੋਂ ਤੱਕ ਆਪਾਂ ਗੱਡੀ ਨਹੀਂ ਚਲਾ ਸਕਦੇ। ਜੇ ਇਹੀ ਇੰਡੀਆ ਹੁੰਦਾ, ਹਾਰਨ ਮਾਰ ਮਾਰ ਕੇ ਅਗਲੇ ਦਾ ਸਿਰ ਖਾ ਲੈਣਾ ਸੀ ਆਪਾਂ ਨੇ। ਤੇ ਇੱਕ ਚੀਜ਼ ਤੁਹਾਨੂੰ ਕੈਨੇਡਾ ਦੇ ਵਿੱਚ ਹੋਰ ਦਿਖਾਉਂਦੇ ਆ, ਇਹ ਹੈਗਾ ਡਰਾਈਵ ਥਰੂ ATM। ਤੇ ਡਰਾਈਵ ਥਰੂ ਆਪਾਂ ਫੂਡ ਤਾਂ ਪਿਕ ਕਰਦੇ ਹੁੰਦੇ ਆ, ਪਰ ਕੈਨੇਡਾ ਦੇ ਵਿੱਚ ਇੱਕ ਹੋਰ ਚੀਜ਼ ਆ ਵੀ ਤੁਸੀਂ ਡਰਾਈਵ ਥਰੂ ਰਾਹੀਂ ਪੈਸੇ ਵੀ ਕਢਾ ਸਕਦੇ ਆ। ਤੇ ਇਹ ਇਹਨਾਂ ਨੇ ਵਧੀਆ ਬਣਾਇਆ ਹੋਇਆ, ਪਰ ਥੋੜ੍ਹਾ ਜਿਹਾ ਉਰੇ ਕੇਅਰਫੁੱਲ ਵੀ ਰਹਿਣਾ ਪੈਂਦਾ। ਕਈ ਵਾਰ ਪੈਸੇ ਲੈ ਕੇ ਲੋਕ ਭੱਜ ਵੀ ਜਾਂਦੇ ਨੇ, ਕਿਉਂਕਿ ਆਪਾਂ ਕਾਰ ਦੇ ਵਿੱਚ ਹੁੰਦੇ ਹਾਂ, ਸ਼ੀਸ਼ਾ ਹੁੰਦਾ ਨਾ। ਤੇ ਮੋਸਟਲੀ ਇਹ ਜਿਹੇ ਹੈਪਨ ਨਾਈਟ ਟਾਈਮ ਹੀ ਹੁੰਦੇ ਨੇ, ਤੇ ਦਿਨ ਦੇ ਵਿੱਚ ਤਾਂ ਪਤਾ ਹੀ ਹੁੰਦਾ ਨਾ, ਦਿਨ 'ਚ ਆਪਾਂ ਵੀ ਆਲੇ ਦੁਆਲੇ ਦੇਖ ਲੈਂਦੇ ਹਾਂ। ਤੇ ਆਪਣੇ ਮੂਹਰੇ ਪਹਿਲਾਂ ਦੋ ਗੱਡੀਆਂ ਸੀਗੀਆਂ, ਲੋ ਵੀ ਹੁਣ ਆਪਣੀ ਆ ਗਈ ਟਰਨ। ਤੇ ਇੱਦਾਂ ਨਾ ATM machine ਲੱਗੀ ਹੋਈ ਆ, ਕਾਰ 'ਚ ਬੈਠੇ ਹੀ ਤੁਸੀਂ ਪੈਸੇ ਕਢਾ ਕੇ ਤੇ ਆਪਣਾ ਜਾ ਸਕਦੇ ਆ। ਤੇ ਇਹ ਫੈਸਿਲਿਟੀ ਵਧੀਆ, ਕਿਉਂਕਿ ਪਹਿਲਾਂ ਕਾਰ ਪਾਰਕਿੰਗ ਲੱਭਣੀ ਪੈਂਦੀ ਆ ਨਾ। ਹੁਣ ਤਾਂ ਚੱਲ ਵੀਕਐਂਡ ਆ ਤੇ ਮੋਸਟਲੀ ਆਪਣੇ ਖਾਲੀ ਹੁੰਦੀਆਂ ਨੇ, ਅਦਰਵਾਈਜ਼ ਕਈ ਵਾਰ ਨਹੀਂ ਮਿਲਦੀ ਹੈਗੀ। ਲੋ ਜੀ, ਹੁਣ ਆਪਾਂ ਕੀਤਾ ਸੀ ਫੂਡ ਆਰਡਰ ਮੈਕਡੋਨਲਡ ਦੇ ਉੱਤੇ। ਇਹ ਵੀ ਨਾ ਕਰਬ ਸਾਈਡ ਹੁੰਦਾ, ਮੋਬਾਈਲ ਆਰਡਰ ਹੁੰਦੇ ਨੇ, ਮੋਬਾਈਲ ਆਰਡਰ ਕਰ ਦਿੰਦੇ ਤੇ ਕਰਬ ਸਾਈਡ ਬਣੀ ਹੁੰਦੀ ਆ ਬਾਹਰ, ਉੱਥੇ ਹੀ ਸਟਾਫ ਆ ਕੇ ਫੂਡ ਫੜਾ ਜਾਂਦਾ ਆਪਾਂ ਨੂੰ। ਆਪਾਂ ਲੈਣਾ ਸੀ ਇੱਕ ਡਰੋਨ ਦਾ ਸ਼ਾਟ, ਮੈਂ ਕਿਹਾ ਚੱਲ ਇੱਕ ਉਹ ਵੀ ਆਪਾਂ ਆਪਣੀ ਵੀਡੀਓ ਦੇ ਵਿੱਚ ਪਾਇਆ ਜਾਵੇ ਤੇ ਨਾਲੇ ਚੈੱਕ ਹੋ ਜਾਊਗਾ ਡਰੋਨ, ਹਨਾ। ਤੇ ਇਹ ਆਪਣਾ ਸਿਲੈਕਟ ਕਰ ਲਿਆ ਸੀ ਕਾਰ ਨੂੰ, ਤੇ ਆਪਣੀ ਕਾਰ ਨੂੰ ਇਹ ਫੋਲੋ ਕਰਦਾ ਸੀਗਾ, ਤੇ ਉਹੀ ਫੰਕਸ਼ਨ ਆਪਾਂ ਦੇਖਣਾ ਸੀ, ਇਹਦਾ ਫੀਚਰ ਹੈਗਾ ਸੀਗਾ ਤੇ ਚੈੱਕ ਕਰਨਾ ਸੀਗਾ, ਕਿਉਂਕਿ ਫਿਰ ਆਪਾਂ ਨਾ ਹੁਣ ਟਰੱਕ ਦੇ ਵਿੱਚ ਵੀ ਵੀਡੀਓ ਬਣਾਇਆ ਕਰਾਂਗੇ ਡਰੋਨ ਦੇ ਉੱਤੇ, ਤੇ ਲਿਆ ਕਰਾਂਗੇ ਪੂਰਾ ਇੱਕ ਵਾਰੀ ਡਰੋਨ ਦਾ ਵੀ ਸ਼ਾਟ ਸਾਰਾ।
ਤੇ ਦੇਖੋ ਕਿੱਦਾਂ ਫੋਲੋ ਹੋ ਰਿਹਾ ਪੂਰਾ। ਤੇ ਇਹ ਹੁਣ ਜਿੰਨਾ ਤੱਕ ਆਪਾਂ ਜਾਈ ਜਾਵਾਂਗੇ, ਡਰੋਨ ਨੇ ਆਪਣੀ ਕਾਰ ਨੂੰ ਫੋਲੋ ਕਰਦੇ ਨੇ ਆਈ ਜਾਣਾ। ਜੇ ਆਪਾਂ ਸਪੀਡ ਵਧਾ ਲਾਂਗੇ ਕਾਰ ਦੀ, ਉਨੀ ਉਹਨੇ ਆਪਣੀ ਸਪੀਡ ਵਧਾ ਲੈਣੀ ਆ ਤੇ ਉਨੀ ਬੈਕ ਤੇ ਉਹਨੇ ਆਈ ਜਾਣਾ। ਬਸ ਇਹਨੂੰ ਇੱਕ ਵੀ ਐਂ ਆ ਵੀ ਰਸਤੇ ਵਿੱਚ ਕੋਈ ਡਿਸਟਰਬੈਂਸ ਨਾ ਹੋ ਜਾਵੇ, ਕਈ ਵਾਰ ਕੋਈ ਤਾਰ ਤੂਰ ਜਿਵੇਂ ਇੰਡੀਆ ਆ ਜਾਂਦੀਆਂ ਨੇ ਜਾਂ ਕੁਛ ਆ ਜਾਂਦਾ, ਉੱਦਾਂ ਦਾ ਨਾ ਕੁਛ ਹੋਵੇ।
ਲੋ ਜੀ, ਆ ਗਏ ਸੀ ਆਪਾਂ ਹੁਣ ਡਾਊਨ ਹਿੱਲ ਕਾਰਟਿੰਗ ਦੇ ਉੱਤੇ। ਇੱਦਾਂ ਨਾ ਗੂਗਲ ਦੇ ਉੱਤੇ ਸਰਚ ਕਰ ਲੈਣਾ ਡਾਊਨ ਹਿੱਲ ਕਾਰਟਿੰਗ ਲਿਖ ਕੇ, ਤੇ ਉਸ ਤੋਂ ਬਾਅਦ ਇਹ ਖੁੱਲ੍ਹ ਜਾਣੀ ਹੈ ਜੀ ਨਾ ਵੈਬਸਾਈਟ ਖੁੱਲ੍ਹ ਜਾਣੀ ਆ। ਤੇ ਉੱਥੇ ਇੱਦਾਂ ਦੱਸਿਆ ਹੋਇਆ ਸਾਰੀਆਂ ਨਾ ਵੀ ਤੁਸੀਂ ਜਿੱਦਾਂ 15 ਰਾਈਡਸ ਦਾ ਪਾਸ ਬਣ ਜਾਂਦਾ ਹੈ ਨਾ, ਤੇ ਤੁਸੀਂ ਡਿਜੀਟਲ ਫੋਟੋਆਂ ਲੈਣੀਆਂ ਤੇ ਉਹ ਵੀ ਤੁਹਾਨੂੰ ਦੇ ਦਿੰਦੇ ਨੇ। ਇੱਦਾਂ ਸਾਰੇ ਪ੍ਰਾਈਜ਼ ਲਾਏ ਹੋਏ ਨੇ ਇਹਨਾਂ ਨੇ। ਤੇ ਚਾਰ ਰਾਈਡਾਂ ਹੋ ਗਈਆਂ, ਤਿੰਨ ਰਾਈਡਾਂ ਹੋ ਗਈਆਂ। ਜਿੱਦਾਂ ਆਪਾਂ ਨੇ ਦੋ ਰਾਈਡਾਂ ਬੁੱਕ ਕੀਤੀਆਂ ਸੀਗੀਆਂ ਤੇ ਕੋਈ ਡਿਜੀਟਲ ਫੋਟੋ ਕੁਛ ਨਹੀਂ ਹੈਗਾ। ਤੇ ਵੈਸੇ ਇਹਨਾਂ ਦੇ ਕੈਮਰੇ ਲੱਗੇ ਹੋਏ ਆ, ਖਿੱਚਣੀਆਂ ਸਾਰਿਆਂ ਦੀਆਂ, ਜੇ ਤੁਸੀਂ ਲੈਣੀ ਆ ਤਾਂ ਲੈ ਸਕਦੇ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਚਾਹੁੰਦੇ ਆ। ਤੇ ਇੱਦਾਂ ਬਸ ਸਿਲੈਕਟ ਕਰਕੇ ਤੁਸੀਂ ਜਿੰਨੇ ਮੈਂਬਰ ਹੋਏ ਹੈ ਨਾ, ਤੇ ਉਹਨਾਂ ਨੂੰ ਆਪਣਾ ਸਿਲੈਕਟ ਕਰਕੇ ਤੇ ਤੁਸੀਂ ਟਿਕਟਸ ਬਾਏ ਕਰ ਸਕਦੇ ਆ ਔਨਲਾਈਨ। ਤੇ ਔਨਲਾਈਨ ਸਸਤੀ ਪੈਂਦੀ ਆ, ਜੇ ਤੁਸੀਂ ਉੱਥੇ ਬਾਏ ਕਰੋਗੇ ਉੱਥੇ 2 ਕੁ ਡਾਲਰ ਮਹਿੰਗੀ ਪੈਂਦੀ ਆ, 2 ਜਾਂ 3 ਡਾਲਰ ਦਾ ਫਰਕ ਹੁੰਦਾ। ਤੇ ਉਦੋਂ ਸੀਟਸ ਦਾ ਵੀ ਨਹੀਂ ਪਤਾ ਲੱਗਦਾ ਵੀ ਸੀਟਸ ਅਵੇਲੇਬਲ ਹੈਗੀਆਂ ਜਾਂ ਨਹੀਂ ਹੈਗੀਆਂ। ਔਨਲਾਈਨ ਤੁਹਾਨੂੰ ਪਤਾ ਲੱਗ ਜਾਂਦਾ, ਕਿਉਂਕਿ ਨਾ ਇਹ ਇੱਕ ਘੰਟੇ ਬਾਅਦ ਇੱਕ ਇੱਕ ਘੰਟੇ ਦੀ ਯਾਨੀ ਕਿ ਹੈਗਾ ਸਾਰਾ ਪ੍ਰੋਸੈਸ। ਪਹਿਲਾਂ ਜਿਵੇਂ 4 ਤੋਂ 5:30 ਇੱਦਾਂ, ਤੇ ਇੱਦਾਂ ਇਹਨਾਂ ਨੇ ਟਾਈਮ ਰੱਖਿਆ ਹੋਇਆ। ਤੇ ਆਹ ਦੇਖੋ ਇਹਨਾਂ ਦਾ, ਉਹ ਉੱਪਰ ਤੱਕ ਜਾਣਾ ਤੇ ਉੱਤੇ ਪਹਿਲਾਂ ਉੱਤੇ ਜਾਣਾ ਤੁਸੀਂ, ਤੇ ਉਸ ਤੋਂ
ਉਸ ਤੋਂ ਬਾਅਦ ਤੁਸੀਂ ਡਰਾਈਵ ਕਰਕੇ ਨੀਚੇ ਆ ਜਾਣਾ। ਇਹ ਨਾ ਉਰੇ ਹੈਲਮਟਸ ਨੇ ਇਹ, ਜਿੱਦਾਂ ਜਿਹੜੀ ਯੈਲੋ ਵਾਲੀ ਆ ਹੈਗੀ ਆ ਸਮਾਲ, ਗ੍ਰੀਨ ਵਾਲੀ ਹੈਗੀ ਆ ਮੀਡੀਅਮ, ਤੇ ਜਿਹੜੀ ਰੈੱਡ ਵਾਲੀ ਹੈਗੀ ਆ ਉਹ ਲਾਰਜ। ਤੇ ਇਹ ਸਾਈਜ਼ ਨੇ, ਤੁਸੀਂ ਉਹ ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਆਪਣੀ ਲੈ ਸਕਦੇ ਆ। ਤੇ ਉਸ ਤੋਂ ਬਾਅਦ ਤੁਹਾਡੀਆਂ ਉਰੇ ਟਿਕਟਸ ਲਾਈਨ ਲੱਗੀਆਂ ਉਹਨਾਂ ਨੇ, ਤੇ ਉਰੇ ਤੁਹਾਡੀਆਂ ਟਿਕਟਸ ਚੈੱਕ ਕਰਦੇ ਨੇ ਉਹ, ਬਾਰਕੋਡ ਹੁੰਦਾ ਜਿਹੜਾ ਤੁਹਾਡਾ ਫੋਨ ਦੇ ਵਿੱਚ, ਉਹਨੂੰ ਸਕੈਨ ਕਰਦੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਜਾਂਦੇ ਆ। ਤੇ ਲੋ ਜੀ, ਇਹ ਹੈਗੀ ਆ ਸਟੋਰੀ ਡਾਊਨ ਹਿੱਲ ਕਾਰਟਿੰਗ ਦੀ।
ਇਹਨੂੰ ਨਾ 1985 ਦੇ ਵਿੱਚ ਇਹਨੂੰ ਬਣਾਇਆ ਗਿਆ ਸੀਗਾ। ਨਿਊਜ਼ੀਲੈਂਡ ਦਾ ਬੰਦਾ ਹੈਗਾ ਹੈ ਨਾ, ਬੈਰੀ ਥਾਮਸ ਅਤੇ ਹਮਿੰਸਟਨ ਹੈਂਸਮੈਨ, ਇਹ ਦੋ ਜਾਣੇ ਸੀ ਜਿਨ੍ਹਾਂ ਨੇ ਇਹਦੀ ਖੋਜ ਕੀਤੀ ਆ ਤੇ ਉਹਨਾਂ ਨੇ ਇਹਨੂੰ ਲਿਆਂਦਾ ਹੈਗਾ 1985 ਦੇ ਵਿੱਚ।
ਦੇਖੋ ਕਿੰਨਾ ਰਸ਼ ਆ, ਬਹੁਤ ਜਾਣੀ ਗੋਰੇ ਬਹੁਤ ਲਾਈਕ ਕਰਦੇ ਨੇ। ਤੇ ਇੱਦਾਂ ਹੈਗਾ ਵੀ ਜਿਹੜਾ ਹੈਗਾ ਨਾ ਇਹ, ਇੱਥੇ ਤੁਸੀਂ ਤਿੰਨ ਜਾਣੇ ਬਹਿ ਸਕਦੇ ਆ, ਤਿੰਨ ਤੋਂ ਵੱਧ ਨਹੀਂ ਬਹਿ ਸਕਦੇ। ਇੱਦਾਂ ਇਹ ਨਾ ਜਿਹੜੇ ਯੈਲੋ ਨਿਸ਼ਾਨ ਲੱਗੇ ਹੋਏ ਆ, ਉੱਥੇ ਜਾ ਕੇ ਤੁਸੀਂ ਖੜ੍ਹ ਜਾਣਾ, ਸਟਾਪ ਨਹੀਂ ਹੁੰਦਾ, ਬਸ ਤੁਹਾਨੂੰ ਚੱਲਦੇ ਚੱਲਦੇ ਵਿੱਚ ਬਹਿ ਕੇ ਤੇ ਰਾਈਟ ਵੇ ਨਾਲ ਦੀ ਨਾਲ ਚੱਲੀ ਜਾਣਾ।
ਤੇ ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਜਦੋਂ ਤੁਸੀਂ ਇਹਦੇ ਵਿੱਚ ਐਂਟਰ ਹੁੰਦੇ ਆ, ਬੈਠਣ ਤੋਂ ਪਹਿਲਾਂ ਇਹ ਸਾਰਾ ਕੁਛ ਤੁਹਾਨੂੰ ਦੱਸਿਆ ਹੋਇਆ ਵੀ ਕਿੱਦਾਂ ਹੈਗਾ ਸਾਰਾ ਕੁਛ ਹੈ ਨਾ, ਪੂਰਾ ਪ੍ਰੋਪਰ ਐਕਸਪਲੇਨ ਕੀਤਾ ਹੋਇਆ ਕੱਲੀ ਕੱਲੀ ਗੱਲ।
ਸੇਫਟੀ ਦਾ ਪੂਰਾ ਧਿਆਨ ਰੱਖਿਆ ਹੋਇਆ। ਜਿਹੜੇ ਆਪਣੇ ਆਹ ਚੇਅਰ ਲਿਫਟ ਹੈਗਾ, ਜਦੋਂ ਤੁਸੀਂ ਸਿਟਿੰਗ ਹੋਣਾ ਨਾ, ਤੇ ਉਹਦੇ ਵਿੱਚ ਪ੍ਰੋਪਰ ਇਹਨਾਂ ਨੇ ਸਾਰਾ ਕੁਝ ਐਕਸਪਲੇਨ ਕੀਤਾ ਹੋਇਆ ਨਾ, ਪੂਰਾ ਸੇਫਟੀ। ਆ ਦੇਖੋ ਹੁਣ ਆ ਗਿਆ ਤੇ ਰਾਈਟ ਵੇ ਬੈਠਾਂਗੇ ਤੇ ਉੱਤੋਂ ਉਹ ਲੌਕ ਹੈਗੇ ਨੇ, ਉਹਨਾਂ ਨੂੰ ਤੁਸੀਂ ਖਿੱਚ ਲੈਣਾ। ਲੋ ਵੀ ਆਪਾਂ ਵੀ ਗਏ ਸੀ ਚੜ੍ਹ, ਤੇ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਤਾਂ ਲੱਗਿਆ ਡਰ, ਤੇ ਜਦ ਆਪਾਂ ਜਾਂਦੇ ਹਾਂ ਨਾ, ਇਹ ਨਾ ਮਤਲਬ ਨੀਵੇਂ ਤੋਂ ਉੱਚੀ ਜਗ੍ਹਾ ਨੂੰ ਜਾਣਾ ਆਪਾਂ ਨੇ, ਤਾਂ ਕਰਕੇ ਬਾਹਲਾ ਫੀਲ ਨਹੀਂ ਹੁੰਦਾ। ਜਦੋਂ ਮਤਲਬ ਥੱਲੇ ਉੱਧਰੋਂ ਥੱਲੇ ਬਹਿ ਕੇ ਆਉਣਾ ਹੋਵੇ ਫਿਰ ਜ਼ਿਆਦਾ ਫੀਲ ਹੁੰਦਾ, ਤੇ ਜਦੋਂ ਉੱਚੀ ਜਗ੍ਹਾ ਜਾਣਾ ਹੋਵੇ ਘੱਟ ਹੁੰਦਾ। ਪਰ ਥੋੜ੍ਹਾ ਜਿਹਾ ਲੱਗਦਾ ਹੈਗਾ ਡਰ, ਪਰ ਇੰਨਾ ਨਹੀਂ ਲੱਗਦਾ ਹੈਗਾ, ਪਰ ਫੀਲ ਜ਼ਿਆਦਾ ਹੁੰਦਾ ਵੀ ਆਪਾਂ ਨਾ ਉਚਾਈ ਦੇ ਉੱਤੇ ਆ। ਇਹਦਾ ਡਿਸਟੈਂਸ 2 ਕਿਲੋਮੀਟਰ ਦਾ, ਤੇ ਪੂਰਾ ਜਿਹੜਾ ਡਿਸਟੈਂਸ ਆ ਇਹ 2000 ਮੀਟਰ ਜਾਣੀ ਕਿ ਆਪਾਂ ਨੇ ਜਾਣਾ ਹੈਗਾ। ਤੇ ਉਹ ਤੋਂ ਬਾਅਦ ਆਉਣ ਦਾ ਪਤਾ ਨਹੀਂ ਗਾ ਵੀ ਕਿੰਨੇ ਕਿਲੋਮੀਟਰ ਹੋਊਗਾ, ਮੇਬੀ ਸ਼ਾਇਦ 3-4 ਕਿਲੋਮੀਟਰ ਤਾਂ ਹੋਊਗਾ ਜਦੋਂ ਆਪਾਂ ਡਰਾਈਵ ਕਰਕੇ ਆਉਣਾ, ਤੇ 3-4 ਕਿਲੋਮੀਟਰ ਦਾ। ਵਧੀਆ ਇਹਨਾਂ ਨੇ ਬਣਾਇਆ ਹੋਇਆ ਪੂਰਾ, ਜਾਣੀ ਕਿ ਸਾਰੇ ਰੂਲ ਰਾਲ ਜੇ ਫੋਲੋ ਕਰਨੇ ਨੇ ਥੱਲੇ ਜਿਹੜਾ ਇਹ ਡਰਾਈਵ ਦੇ ਹੈਗੇ ਨੇ। ਤੇ ਅਸੀਂ ਸੈਕਿੰਡ ਵਾਰ ਆਏ ਸੀਗੇ, ਤੇ ਆਹ ਦੇਖੋ ਪੂਰਾ ਇੰਜੋਏ ਕਰਦੇ ਨੇ। ਇਹ ਬੱਚਿਆਂ ਲਈ ਹੈਗਾ ਨਾ, ਮੂਹਰੇ ਬਹਿ ਕੇ ਵੀ ਚਲਾ ਸਕਦੇ ਬੱਚੇ ਉੱਦਾਂ। ਉਹ ਦੇਖੋ ਪੂਰਾ ਐਨ ਪੂਰਾ ਜਾਣੀ ਫਨ ਹੁੰਦਾ, ਤੇ ਐਨ ਰੇਸਾਂ ਰੂਸਾਂ ਲੱਗਦੀਆਂ ਨੇ, ਇੱਕ ਦੂਜੇ ਤੋਂ ਅੱਗੇ ਨਿਕਲਦੇ ਆ ਨਾ। ਆਹ ਦੇਖੋ ਐਨ ਪੂਰਾ। ਆਹ ਵੈਸੇ ਹੁਣ ਕਰਵ ਜੀ ਔਰ ਸਲੋ ਆ ਤੇ ਤਾਂ ਕਰਕੇ ਆ, ਅਦਰਵਾਈਜ਼ ਤਾਂ ਐਨ ਪੂਰਾ ਇੱਕ ਦੂਜੇ ਤੋਂ ਅੱਗੇ ਨਿਕਲਦੇ ਨੇ। ਤੇ ਗੋਰੇ ਤਾਂ ਜ਼ਿਆਦਾ ਫਨ ਕਰਦੇ ਨੇ, ਉਹ ਤਾਂ ਪੂਰਾ ਐਨ ਰੇਸਾਂ ਰੂਸਾਂ ਲਾਉਂਦੇ ਨੇ ਆਪਣੇ ਬੱਚਿਆਂ ਦੇ ਨਾਲ ਇੱਦਾਂ। ਤੇ ਥੋੜ੍ਹਾ ਪੰਜਾਬੀ ਆਪਣੇ ਹੁੰਦਾ ਵੀ ਇਹਨਾਂ ਥੋੜ੍ਹਾ ਜਿਹਾ ਮਨ ਦੇ ਵਿੱਚ ਡਰ ਜਿਹਾ ਵੀ ਹੁੰਦਾ, ਤੇ ਤਾਂ ਕਰਕੇ ਆ। ਤੇ ਇਹ ਵੈਸੇ ਨਾ ਜਦ ਉੱਪਰ ਜਾਣਾ ਆਪਾਂ ਨੇ, ਉਹਨਾਂ ਨੇ ਪੂਰਾ ਐਕਸਪਲੇਨ ਕਰਨਾ ਨਾ ਰੋਕਣ ਦਾ ਇਹਨੂੰ ਹੈ ਨਾ, ਕਿੱਦਾਂ ਵੀ ਤੁਸੀਂ ਰੋਕ ਸਕਦੇ ਆ। ਜੇ ਤੁਸੀਂ ਹੈਂਡਲ ਵੀ ਛੱਡ ਦੋਗੇ ਨਾ ਇਹਦਾ, ਤਾਂ ਵੀ ਇੱਕਦਮ ਇਹਦੀ ਬ੍ਰੇਕ ਲੱਗ ਜਾਂਦੀ ਆ। ਦੇਖੋ ਪੂਰਾ ਕੈਲਗਰੀ, ਉਰੇ ਨਾ ਪੂਰਾ ਐਨ ਕੈਲਗਰੀ ਦਿਖਦਾ, ਤੇ ਜਦੋਂ ਉੱਤੇ ਪਹੁੰਚ ਜਾਣਾ ਆਪਾਂ ਨੇ ਤੇ ਪੂਰਾ ਐਨ ਕੈਲਗਰੀ ਪੂਰਾ ਦਿਖੂਗਾ, ਤੇ ਤੁਹਾਨੂੰ ਦਿਖਾਉਂਦੇ ਆ ਨਾਲ। ਤੇ ਅੱਜ ਦਾ ਵੈਦਰ ਵੀ ਬੜਾ ਨਾਈਸ ਸੀਗਾ, ਤੇ ਪੂਰੀ ਧੁੱਪ ਲੱਗੀ ਹੋਈ ਸੀ, ਗਰਮੀ ਵੀ ਸੀਗੀ ਪੂਰੀ। ਤੇ ਵਾਰਿਸ ਸਿੰਘ ਥੋੜ੍ਹਾ ਜਿਹਾ ਰੌਲਾ ਪਾ ਰਿਹਾ ਸੀ, ਉਹ ਹੈਲਮਟ ਨਹੀਂ ਲੈ ਰਿਹਾ ਸੀਗਾ, ਤੇ ਉਹ ਬਿਨਾਂ ਹੈਲਮਟ ਤੋਂ ਹੀ ਜਾ ਰਿਹਾ ਹੁਣ। ਤੇ ਉਹਨੇ ਹੈਲਮਟ ਨਹੀਂ ਜਾਣੀ, ਉਹ ਲਾਈਕ ਨਹੀਂ ਕਰਦਾ। ਤੇ ਸਾਡੀ ਵੀ ਲਿੱਤੀ ਹੋਈ ਸੀਗੀ, ਤੇ ਸਾਡੀ ਵੀ ਉਤਾਰ ਰਿਹਾ ਸੀਗਾ ਵੀ ਤੁਸੀਂ ਵੀ ਉਤਾਰ ਦਿਓ, ਮੈਨੂੰ ਪਸੰਦ ਨਹੀਂ ਹੈਗਾ। ਦੇਖੋ ਪੂਰੀ ਕੈਲਗਰੀ ਕਿੱਡੀ ਬੜੀ ਆ। ਕੈਲਗਰੀ ਨਾ ਉੱਚੀ ਨੀਵੀਂ ਬਹੁਤ ਆ ਨਾ। ਦੇਖੋ ਘਰ ਤੁਹਾਨੂੰ ਦਿਖਦੇ ਹੋਣਗੇ ਨਾ, ਕੋਈ ਬਿਲਕੁਲ ਨੀਵਾਂ ਬਣਿਆ ਹੋਇਆ ਏਰੀਆ, ਕੋਈ ਉੱਚਾ ਬਣਿਆ ਹੋਇਆ ਏਰੀਆ। ਇਹ ਜਿਹੜਾ ਹੈਗਾ ਇਹ ਨਾਰਥ ਵੈਸਟ ਦੇ ਵਿੱਚ ਹੈਗਾ, ਇਹ ਜਿੱਥੇ ਹੈਗਾ ਇਹ ਓਲੰਪਿਕ ਪਾਰਕ ਕੈਲਗਰੀ ਦੇ ਵਿੱਚ ਹੈਗਾ, ਓਲੰਪਿਕ ਪਾਰਕ ਉਹਦੇ ਵਿੱਚ ਆ। ਦੇਖੋ ਮੈਂ ਤੇ ਨੀਤੂ ਆ ਰਹੇ ਹਾਂ ਦੋਨੇ ਜਾਣੇ।
ਜਦੋਂ ਤੁਸੀਂ ਇੱਦਾਂ ਪਹੁੰਚ ਜਾਂਦੇ ਆ ਤੇ ਤੁਹਾਨੂੰ ਪੂਰਾ ਪ੍ਰਿਪੇਅਰ ਹੋਣਾ ਪੈਂਦਾ ਤੇ ਰਾਈਟ ਅਵੇ ਆਪਣੇ ਲੌਕ ਖੋਲ੍ਹ ਕੇ ਤੇ ਰਾਈਟ ਅਵੇ ਤੁਹਾਨੂੰ ਉਤਰਨਾ ਪੈਂਦਾ। ਇਹ ਦੇਖੋ ਕਿੱਦਾਂ ਆ ਰਹੇ ਨੇ ਹੌਲੀ ਹੌਲੀ। ਤੇ ਆਹ ਦੇਖੋ ਕੈਲਗਰੀ ਪੂਰਾ ਦਿਖ ਰਿਹਾ, ਉਹ ਸਟੋਨੀ ਡੀਅਰ ਫੁੱਟ ਟ੍ਰੇਲ ਆ। ਲੋ ਵੀ ਆਪਾਂ ਆ ਗਏ ਸੀ ਉੱਤੇ, ਹੁਣ ਆਪਾਂ ਕਰਨੀ ਹੈ ਡਰਾਈਵ ਡਾਊਨ ਹਿੱਲ ਵਾਸਤੇ। ਤੇ ਇਹਨਾਂ ਇੰਸਟਰਕਸ਼ਨਾਂ ਨੇ ਇਹ, ਜਦੋਂ ਆਪਾਂ ਸਟਾਰਟ ਕਰਨੀ ਹੈ ਡਾਊਨ ਹਿੱਲ ਤੇ ਉਦੋਂ ਆਪਾਂ ਨੂੰ ਪੂਰਾ ਇਹ ਦੱਸਦੇ ਨੇ ਵੀ ਕਿੱਦਾਂ ਕਿੱਦਾਂ ਦੀਆਂ ਬ੍ਰੇਕਸ ਹੈਗੀਆਂ ਨੇ, ਕਿੱਦਾਂ ਆਪਾਂ ਉਹ ਕਰਨਾ। ਲੋ ਆਪਾਂ ਕਰਤੀ ਸਟਾਰਟ ਡਾਊਨ ਹਿੱਲ ਤੇ ਆਹ ਦੇਖੋ ਇੱਦਾਂ ਆ ਰਿਹਾ ਏ। ਜਦੋਂ ਆਪਾਂ ਡਾਊਨ ਹਿੱਲ ਕਰਦੇ ਹਾਂ ਤਾਂ ਇਹਦੇ ਉੱਪਰ ਆਪਾਂ ਕ੍ਰੋਸ ਕਰਦੇ ਹਾਂ ਤੇ ਉੱਪਰ ਆਪਾਂ ਨੂੰ ਇੱਦਾਂ ਚੇਅਰ ਲਿਫਟ ਸ਼ੋਅ ਹੁੰਦੀਆਂ ਨੇ। ਤੇ ਦੇਖੋ ਡਾਊਨ ਹਿੱਲ ਜਾਂਦੇ ਆਪਾਂ ਪੂਰਾ ਫਨ ਕੀਤਾ ਤੇ ਵੀਡੀਓ ਵੀ ਮੇਕ ਕੀਤੀ ਤੇ ਨਾਲ ਦੀ ਨਾਲ ਸਾਰਾ ਕੁਛ। ਇਹ ਪੂਰਾ ਡਿਸਟੈਂਸ 4 ਕਿਲੋਮੀਟਰ ਸੀਗਾ, 4000 ਮੀਟਰ। ਤੇ ਦੇਖਦੇ ਦੇਖਦੇ ਆਪਣਾ ਟਰੈਕ ਖਤਮ ਹੋਣ ਵਾਲਾ ਸੀਗਾ ਤੇ ਆਪਾਂ ਆ ਗਏ ਸੀ ਹੁਣ ਲਾਸਟ ਦੇ ਵਿੱਚ।
ਲੋ ਜੀ, ਆਪਣਾ ਹੋ ਗਿਆ ਸੀ ਟਰੈਕ ਐਂਡ ਤੇ ਹੁਣ ਆਪਾਂ ਜਾਵਾਂਗੇ ਨੈਕਸਟ ਡਰਾਈਵ ਉੱਤੇ, ਕਿਉਂਕਿ ਆਪਣੀਆਂ ਸੀਗੀਆਂ ਦੋ ਡਰਾਈਵਸ। ਜਦੋਂ ਟਰੈਕ ਐਂਡ ਹੁੰਦਾ ਤੇ ਉਦੋਂ ਆਪਾਂ ਸਲੋ ਹੋ ਜਾਣਾ ਹੁੰਦਾ। ਇੱਦਾਂ ਦੀਆਂ ਇਹਨਾਂ ਨੇ ਲੇਨਸ ਬਣਾਈਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਨੇ ਇਹ ਡਰੋਪ ਕਰ ਦੇਣੀਆਂ ਨੇ। ਆਪਾਂ ਰਾਈਡਸ ਆਪਣੀਆਂ ਲੈ ਲਈਆਂ ਸੀਗੀਆਂ ਤੇ ਡਾਊਨ ਹਿੱਲ ਕਾਰਟਿੰਗ ਵੀ ਹੈ ਨਾ, ਲਾਸਟ ਵਿੱਚ ਆਪਾਂ ਨੀਚੇ ਆ ਗਏ ਸੀਗੇ। ਤੇ ਬਟ ਵਾਰਿਸ ਨਾ ਤਾਂ ਹੈਲਮਟ ਲੈ ਰਿਹਾ ਸੀ, ਨਾ ਉਹ ਡਰਾਈਵ ਕਰ ਰਿਹਾ ਸੀਗਾ। ਤੇ ਉਹਨਾਂ ਸਟਾਫ ਨੇ ਕਿਹਾ ਤੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਡਾਊਨ ਹਿੱਲ ਛੱਡ ਦਿੰਦੇ ਹਾਂ। ਵਾਰਿਸ ਦੇ ਕਰਕੇ ਆਪਾਂ ਨੂੰ ਆਫ ਰਾਈਡਿੰਗ ਵੀ ਕਰਨੀ ਪੈ ਗਈ। ਇਹ ਹੁਣ ਦੇਖੋ ਆਪਾਂ ਨੂੰ ਵਾਰਿਸ ਕਰਕੇ ਆਪਾਂ ਨੂੰ ਥੱਲੇ ਛੱਡਣ ਜਾ ਰਹੇ ਨੇ ਇਹਨਾਂ ਦਾ ਸਟਾਫ ਮੈਂਬਰਸ, ਤੇ ਮੈਂ ਤੇ ਵਾਰਿਸ ਤੇ ਉਹਨਾਂ ਦੀ ਉਹਦੇ ਵਿੱਚ ਜਾ ਰਹੇ ਹਾਂ ਹੁਣ। ਤੇ ਉਹ ਕਹਿੰਦੇ ਤੁਹਾਨੂੰ ਨੀਚੇ ਪਹੁੰਚਾ ਦਿੰਦੇ ਹਾਂ ਅਸੀਂ। ਤੇ ਆਹ ਦੇਖੋ ਹੁਣ ਆਪਾਂ, ਇਹ ਵੀ ਪੂਰਾ ਫਨ ਸੀਗਾ ਇੱਕ ਤਰ੍ਹਾਂ ਦਾ, ਕਿਉਂਕਿ ਰੋਡਸ ਇਹਦੇ
ਪਹਾੜੀਆਂ ਹੀ ਆ ਸਾਰੀਆਂ, ਤੇ ਪਹਾੜੀਆਂ ਤੇ ਕਰਕੇ ਉੱਦਾਂ ਹੀ ਆਪਾਂ ਨੀਚੇ ਆ ਰਹੇ ਹਾਂ ਹੌਲੀ ਹੌਲੀ, ਹੈ ਨਾ। ਤੇ ਵਾਰਿਸ ਨੇ ਆਪਾਂ ਨੂੰ ਇੱਦਾਂ ਵੀ ਫਨ ਕਰਾ ਦਿੱਤਾ, ਆਫ ਰੋਡਿੰਗ ਵੀ ਕਰਾ ਦਿੱਤੀ। ਤੇ ਕਿਉਂਕਿ ਉਹ ਪਹਿਲਾਂ ਹੀ ਹੈ ਨਾ ਵੀ ਇਰੀਟੇਟ ਜਿਹਾ ਹੋ ਗਿਆ ਹੈਲਮਟ ਦੇਖ ਕੇ, ਤੇ ਉਹ ਕਹਿੰਦਾ ਵੀ ਨਾ ਤੁਸੀਂ ਲਓ ਹੈਲਮਟ, ਨਾ ਮੈਂ ਲੈਣੀ ਹੈਲਮਟ, ਤੇ ਨਾ ਹੀ ਮੈਂ ਡਰਾਈਵ ਕਰਨੀ ਆ ਵੀ ਡਾਊਨ ਹਿੱਲ ਜਾਣ ਵਾਸਤੇ। ਤੇ ਪਹਿਲਾਂ ਉਹ ਖੜ੍ਹ ਗਿਆ ਸੀ, ਅਸੀਂ ਤਾਂ ਆਪਣੀ ਡਰਾਈਵ ਕਰ ਲਈ ਸੀਗੀ ਤੇ ਉਹਨੂੰ ਕਿਹਾ ਵੀ ਤੂੰ ਆਪਣੀ ਵੇਟ ਕਰ ਉਰੇ, ਹੈ ਨਾ। ਤੇ ਲਾਸਟ ਦੇ ਵਿੱਚ ਜਦੋਂ 7 o'clock ਇਹ ਕਲੋਜ਼ ਹੋਣਾ ਸੀਗਾ, ਤੇ ਉਦੋਂ ਉਹ ਕਹਿੰਦੇ ਵੀ ਤੁਹਾਨੂੰ ਹੁਣ have to ਨੀਚੇ ਜਾਣਾ ਪੈਣਾ। ਅਸੀਂ ਕਿਹਾ, ਉਹ ਕਹਿੰਦੇ ਤੁਹਾਡੀ ਹੈਲਪ ਕਰ ਦਾਂਗੇ, ਤੁਹਾਨੂੰ ਅਸੀਂ ਆਪਣੀ ਇਹਦੇ ਵਿੱਚ ਜਿਹੜਾ ਇਹਨਾਂ ਦਾ ਹੈਗਾ ਵੀ ਉਹਦੇ ਵਿੱਚ ਰਾਈਡ ਦੇ ਕੇ ਤੇ ਤੁਹਾਨੂੰ ਨੀਚੇ ਛੱਡ ਆਉਂਦੇ ਹਾਂ।
ਲੋ ਵੀ ਆਪਾਂ ਆ ਗਏ ਸੀਗੇ ਨੀਚੇ ਤੇ ਆਪਾਂ ਨੂੰ ਕਰ ਦਿੱਤਾ ਸੀ ਇਹਨਾਂ ਨੇ ਡਰੋਪ। ਲੋ ਵੀ ਹੁਣ ਆਪਾਂ ਕਰਨੀ ਸੀ ਸ਼ਾਪਿੰਗ। ਇਹ ਹੈਗਾ ਸਾਂਝਾ ਪੰਜਾਬ। ਦੇਖੋ ਨਾ ਉਰੇ ਲਾਸਟ ਨਾਈਟ ਨਾ ਗੋਲੀਆਂ ਚੱਲੀਆਂ ਸੀ। ਆਹ ਦੇਖੋ ਗੋਲੀਆਂ ਦੇ ਨਿਸ਼ਾਨ। ਪਹਿਲਾਂ ਉਹ ਨਾ ਆਪਣੇ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਚੱਲੀਆਂ ਸੀ ਨਾ ਸਰੀ ਦੇ ਵਿੱਚ। ਇਹ ਨਾ ਹੁਣ ਬਿਲਕੁਲ ਆਪਣੇ ਘਰ ਦੇ ਨੇੜੇ ਸੀਗਾ ਪਲਾਜ਼ਾ, ਜਿੱਥੇ ਆਹ ਗੋਲੀਆਂ ਚੱਲੀਆਂ ਸੀ ਰਾਤ ਨੂੰ। 2:30-3 ਵਜੇ ਦਾ ਟਾਈਮ ਸੀਗਾ ਜਦੋਂ ਫਾਇਰਿੰਗ ਹੋਈ ਸੀ। ਇਹ ਨਾ ਹੁਣ ਸੁਣਨ ਚ ਆਇਆ, ਨਿਊਜ਼ ਦੇ ਵਿੱਚ ਦੱਸ ਰਹੇ ਸੀ ਕਿ ਵੀ ਇਹਨਾਂ ਤੋਂ 5 ਲੱਖ ਡਾਲਰ ਦੀ ਫਿਰੌਤੀ ਮੰਗ ਰਹੇ ਸੀਗੇ, ਤਾਂ ਕਰਕੇ ਇਹਨਾਂ ਦੇ ਉੱਤੇ ਹਮਲਾ ਕੀਤਾ। ਕੈਨੇਡਾ ਦੇ ਵਿੱਚ ਨਾ ਇੱਦਾਂ ਦਾ ਬਹੁਤ ਕੁਝ ਹੋਣ ਲੱਗ ਗਿਆ ਹੁਣ। ਤੇ ਚਲੋ ਦੇਖਦੇ ਹਾਂ, let's see ਅੱਗੇ ਕੀ ਬਣਦਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਲਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।